ਲਓ ਭਰਾਵੋ, ਜਿਹੜਾ ਚੰਦਭਾਨ ਦਾ ਮਸਲਾ ਸੀ, ਹੁਣ ਉਹਦੇ ਵਿੱਚ ਨਾ ਨਵਾਂ ਮੋੜ ਆ ਗਿਆ। ਨਵਾਂ ਮੋੜ ਇਹ ਆ ਗਿਆ ਵੀ ਜਿਹੜੇ ਜੱਟ ਭਾਈਚਾਰੇ ਦੀਆਂ ਜਥੇਬੰਦੀਆਂ ਬਣੀਆਂ ਸੀ, ਤਾਂ ਉਹਨਾਂ ਦੇ ਜਿਹੜੇ ਪ੍ਰਧਾਨ ਆ, ਜਿਹੜੀਆਂ ਜਥੇਬੰਦੀਆਂ ਜੱਟ ਦੇ ਨਾਮ ਤੇ ਜਥੇਬੰਦੀਆਂ ਬਣੀਆਂ, ਤੇ ਉਹ ਹੁਣ ਜਿਹੜਾ ਕਹਿ ਲਓ ਜਿਹੜਾ ਚੰਦਭਾਨ ਦਾ ਜਿਹੜਾ ਪੱਪੂ ਸੀਗਾ ਗਮਦੂਰ, ਉਹਦੇ ਹੱਕ ਦੇ ਵਿੱਚ ਆ ਗਏ ਆ। ਤੇ ਉਹਦੇ ਵਿੱਚ ਇਹ ਕਹਿ ਰਹੇ ਆ ਕਿ ਜਿਹੜਾ ਸਾਡਾ ਮਜ਼ਦੂਰ ਤੇ ਕਿਸਾਨ ਦਾ ਰਿਸ਼ਤਾ, ਉਹਨੂੰ ਪਾੜਾ ਪਾਇਆ ਜਾ ਰਿਹਾ। ਪਾੜਾ ਬਾਈ ਜੀ, ਤੁਸੀਂ ਇੱਕ ਗੱਲ ਦੱਸੋ ਵੀ ਜੇਕਰ ਪਾੜਾ ਪਾਇਆ ਜਾ ਰਿਹਾ, ਸਭ ਤੋਂ ਵੱਡਾ ਪਾੜਾ ਤਾਂ ਪਾਇਆ ਤੁਹਾਡੇ ਪ੍ਰਸ਼ਾਸਨ ਨੇ। ਤਾਂ ਮੈਂ ਉੱਥੇ ਅੱਜ ਚੰਦਭਾਨ ਗਿਆ ਸੀ, ਉੱਥੇ ਰਿਸ਼ਤੇਦਾਰੀ ਪੈਂਦੀ ਆ ਸਾਡੀ ਇੱਕ, ਤਾਂ ਮੈਂ ਉਹਨਾਂ ਤੋਂ ਪੁੱਛਿਆ, ਮੈਂ ਆਖਿਆ ਵੀ ਮਾਤਾ ਸਾਹਮਣੇ ਤੂੰ ਵੀ ਤੂੰ ਮੰਨਦੀ ਆ? ਮੈਂ ਕਿਹਾ ਕਿਹਨੂੰ ਮੰਨਦੀ ਆ? ਉਹ ਕਹਿੰਦੇ ਬਾਬੇ ਨਾਨਕ ਨੂੰ। ਮੈਂ ਕਿਹਾ ਤੁਹਾਡੇ ਘਰੇ ਬਾਬੇ ਨਾਨਕ ਦੀ ਫੋਟੋ ਤਾਂ ਹੈ ਨਹੀਂ ਗੀ। ਉਹ ਆਂਹਦੇ ਕੋਈ ਗੱਲ ਨਹੀਂ, ਮਨ 'ਚ ਫੋਟੋ ਆ। ਮੈਂ ਕਿਹਾ ਫਿਰ ਜਾ ਤੂੰ ਐਂ ਕਰ, ਸਹੁੰ ਦੇ ਹੁਣ ਵੀ ਪਰਮਾਤਮਾ ਦਾ ਨਾਂ ਹਾਜ਼ਰ ਨਾਜ਼ਰ ਮੰਨ ਕੇ। ਮੈਂ ਕਿਹਾ ਵੀ ਫੋਟੋ ਤਾਂ ਤੇਰੇ ਘਰੇ ਕਿਸੇ ਦੀ ਨਹੀਂ, ਜੇ ਪ੍ਰਭੂ ਨੂੰ ਮੰਨਦੀ ਆ ਤਾਂ ਪ੍ਰਭੂ ਦੇ ਨਾਂ ਦੀ ਸਹੁੰ ਖਾ ਲਾ, ਜੇ ਧੰਨ ਗੁਰੂ ਨਾਨਕ ਦੇਵ ਜੀ ਨੂੰ ਮੰਨਦੀ ਆ ਤਾਂ ਉਹਦੀ ਸਹੁੰ ਖਾ ਲਾ, ਜਿਹੜੇ ਬਾਬੇ ਨੂੰ ਮੰਨਦੀ ਤੈਨੂੰ ਉਸੇ ਦੀ ਕਸਮ ਲੱਗੇ, ਗੱਲ ਦੱਸ ਮੈਂ ਕੀ ਆ। ਉਹ ਆਂਹਦੇ ਆਹ ਕੋਠਿਆਂ ਤੇ ਪੁਲਿਸ ਚੜ੍ਹ ਗਈ ਸੀ ਸਾਡੇ, ਕੋਠਿਆਂ ਤੇ ਪੁਲਿਸ ਚੜ੍ਹ ਗਈ ਸੀ। ਔਰ ਜਿਹੜੀ ਕੋਠਿਆਂ ਤੇ ਪੁਲਿਸ ਚੜ੍ਹੀ ਆ, ਤਾਂ ਮੈਂ ਉਹ ਸਿਰਫ ਔਰ ਸਿਰਫ, ਹੁਣ ਤੁਸੀਂ ਮੈਨੂੰ ਕਹੋਗੇ ਵੀ ਇਹ ਜਾਤ ਪਾਤ ਪਾਉਂਦਾ, ਜੇ ਤਾਂ ਮਜ਼ਦੂਰ ਦੀ ਗੱਲ ਕਰ ਦਈਏ ਤਾਂ ਉਦੋਂ ਅਸੀਂ ਜਾਤ ਪਾਤ ਪਾਉਣ ਲੱਗ ਜਾਂਦੇ ਆ। ਜਦੋਂ ਮੇਰੇ ਵਰਗਾ ਕਿਸਾਨੀ ਧਰਨੇ ਤੇ ਜਾਂਦਾ, ਜਦੋਂ ਮੋਦੀ ਵਰਗੇ ਨੂੰ ਕਹਿੰਦਾ ਜਾਂ ਕੇਂਦਰ ਸਰਕਾਰ ਨੂੰ ਕਹਿੰਦਾ, ਭਗਵੰਤ ਮਾਨ ਨੂੰ ਕਹਿੰਦਾ ਕਿ ਮਾਨ ਸਾਹਿਬ ਕਿਸਾਨਾਂ ਦੇ ਮਸਲੇ ਹੱਲ ਕਰੋ, ਉਸ ਟਾਈਮ ਤੇ ਤਾਂ ਬਾਈ ਜੀ ਕੋਈ ਜਾਤ ਨਹੀਂ ਹੁੰਦੀ। ਤੇ ਜਦੋਂ ਕਿਸੇ ਗਰੀਬ ਦਾ ਆਪਾਂ ਹੱਕ ਮੰਗਦੇ ਆ, ਉਦੋਂ ਆਪਾਂ ਜਾਤ ਪਾਤ ਬਣਾਉਂਦੇ ਆ। ਹੁਣ ਤੁਸੀਂ ਇੱਕ ਉਹ ਫਿਰ ਜਿੰਨੇ ਐਸਸੀ ਭਾਈਚਾਰੇ ਦੇ ਘਰ ਦੇ ਬੱਚੇ ਸੀ, ਚਾਹੇ ਉਹ ਉਹਦੇ ਘਰੇ ਪਹੁੰਚੇ ਚਾਹੇ ਨਹੀਂ ਪਹੁੰਚੇ, ਤਾਂ ਤੁਸੀਂ ਇੱਕ ਚੀਜ਼ ਨੋਟ ਕਰੋ ਵੀ ਉਹਨਾਂ ਬੰਦਿਆਂ ਨੂੰ ਪੁਲਿਸ ਚੱਕ ਕੇ ਉਹਨਾਂ ਦੀ ਕੁੱਟਮਾਰ ਕਰਦੀ ਰਹੀ ਆ। ਤਾਂ ਸਭ ਤੋਂ ਮਸਲਾ ਭਖਾਇਆ ਕਿਹਨੇ ਆ? ਤੁਹਾਡਾ ਪੁਲਿਸ ਨੇ ਭਖਾਇਆ। ਗਮਦੂਰ ਦੀ ਕਾਰਵਾਈ ਗਮਦੂਰ ਤੇ ਹੋ ਜਾਂਦੀ, ਦੂਜੇ ਦੀ ਕਾਰਵਾਈ ਦੂਜੇ ਤੇ ਹੋ ਜਾਂਦੀ। ਔਰ ਰਹੀ ਗੱਲ ਕਿ ਜੇ ਅੱਜ ਤੁਸੀਂ ਇਹ ਕਹਿੰਦੇ ਆ ਕਿ 300 ਬੰਦਾ ਲੈ ਕੇ, ਪੱਤਰਕਾਰਾਂ ਨੂੰ ਲੈ ਕੇ 300 ਬੰਦਾ, ਹੁਣ ਬਿਆਨਾਂ 'ਚ ਫਸੋਗੇ, ਯਾਦ ਰੱਖ ਲਓ। ਤੁਸੀਂ ਇਹ ਗੱਲ ਕਹਿ ਤਾਂ ਦਿੱਤੀ, ਹੁਣ ਮੈਂ ਸੁਣਾਉਣਾ ਤੁਹਾਨੂੰ। ਜੇ ਤੁਸੀਂ ਇਹ ਕਹਿੰਦੇ ਆ ਵੀ ਉਹ ਚੰਦਭਾਨ ਦਾ ਸਰਪੰਚ 300 ਬੰਦਾ ਲੈ ਕੇ ਘਰੇ ਵੀਡੀਓ ਬਣਾਉਣ ਗਿਆ ਤੇ ਉਹਨਾਂ ਦੇ ਗਲ ਪੈਣ ਗਿਆ, ਤਾਂ ਫਿਰ ਇੱਕ ਚੀਜ਼ ਨੋਟ ਕਰ ਲਓ, ਹੁਣ ਮਸਲੇ 'ਚ ਫਸੋਗੇ, ਫਸ ਗਏ। ਕੀ ਜਦੋਂ ਆਪਾਂ ਭਗਵੰਤ ਮਾਨ ਦੇ ਘਰੇ ਜਾਂਦੇ ਆ ਕੋਠੀ ਅੱਗੇ ਧਰਨਾ ਲਾਉਣ, ਕੀ ਉਹਦੇ ਗਲ ਪੈਣ ਜਾਂਦੇ ਹੁੰਦੇ ਆ? ਕਿੰਨੇ ਪੱਤਰਕਾਰ ਨਾਲ ਹੁੰਦੇ ਆ ਉਦੋਂ? ਕੀ ਉਦੋਂ ਆਪਾਂ ਗਲ ਪੈਣ ਜਾਂਦੇ ਆ? ਕਿ ਹੁਣ ਆਪਾਂ ਦਿੱਲੀ ਚੱਲੇ ਆ ਧਰਨਾ ਲਾਉਣ, ਕੀ ਹੁਣ ਦਿੱਲੀ ਆਪਾਂ ਗਲ ਪੈਣ ਚੱਲੇ ਆ ਉੱਥੇ? ਇਹ ਗੱਲਾਂ 'ਚ ਫਸੀ ਜਾਂਦੇ ਆ ਬਾਈ ਜੀ, ਤੁਸੀਂ ਦੱਸੋ। ਤੇ ਰਹੀ ਗੱਲ ਕਿ ਪੁਲਿਸ ਦੇ ਡਲੇ ਚਲਾਏ, ਤੁਹਾਨੂੰ ਯਾਦ ਹੋਣਾ ਜਦੋਂ ਜੀਰਾ ਫੈਕਟਰੀ ਦਾ ਧਰਨਾ ਲੱਗਿਆ ਸੀ ਤੇ ਇੱਕ ਕਿਸਾਨ ਯੋਧਾ ਕਹੂੰਗਾ ਮੈਂ, ਜਿਹਨੇ ਪੁਲਿਸ ਦੇ ਅੱਗੇ ਡਾਂਗ ਘਕਾਈ ਸੀ, ਉਸ ਟਾਈਮ ਤੇ ਤਾਂ ਆਪਾਂ ਸਾਰਿਆਂ ਨੇ ਉਹਨੂੰ ਯੋਧਾ ਕਹਿਤਾ। ਤੇ ਜਦੋਂ ਹੱਕ ਲੈਣ ਤੇ ਕਿਸੇ ਨੇ ਡਲੇ ਚਲਾਤੇ, ਗੋਲੀਆਂ, ਕੋਈ ਬੰਦਾ ਕਹਿ ਰਿਹਾ ਨਾ ਅਸੀਂ ਹਵਾਈ ਫਾਇਰ ਕੀਤੇ ਆ, ਤਾਂ ਕੁਝ ਬੰਦੇ ਰਿਸ਼ਤੇਦਾਰਾਂ 'ਚ ਭੱਜੇ ਆ, ਕਈਆਂ ਦੀ ਲੱਤਾਂ 'ਚ ਸ਼ੈਰੇ ਵੱਜੇ ਰਹੇ ਆ। ਤੇ ਆਪਾਂ ਕਹਿੰਦੇ ਆ ਜੀ ਆਪਾਂ ਗੋਲੀਆਂ ਚਲਾਈਆਂ, ਹਵਾਈ ਫਾਇਰ ਚਲਾਏ ਆ। ਮੰਨਦਾ ਲੋੜ ਪੈਣ ਤੇ ਚਲਾਉਣਾ ਪੈਂਦਾ। ਫੇਰ ਤੁਸੀਂ ਇਹ ਕਹਿ ਰਹੇ ਵੀ 300 ਬੰਦਾ ਨਸ਼ੇੜੀ ਘਰੇ ਵੜ ਜਾਣਾ ਸੀ। ਹੁਣ ਉਹ ਜੇ ਗਰੀਬ ਪਰਿਵਾਰ ਦੇ ਸੀ ਤੇ ਕੀ ਬਈ ਇਸ ਟਾਈਮ ਪੰਜਾਬ ਦੇ ਵਿੱਚ ਕੱਲਾ ਐਸਸੀ ਕਾਸਟ ਦੇ ਵਿੱਚ ਹੀ ਨਸ਼ੇੜੀ ਆ? ਆਪਣਾ ਬਾਈ ਜੀ ਅੱਧੇ ਪੰਜਾਬ ਨਾਲੋਂ ਜ਼ਿਆਦਾ ਪੰਜਾਬ ਖਤਮ ਹੋ ਗਿਆ ਭਰਾਵੋ, ਅੱਧੇ ਪੰਜਾਬ ਨਾਲੋਂ। ਤੇ ਇਹ ਜਿਹੜੀਆਂ ਗੱਲਾਂ ਤੁਹਾਡੀਆਂ, ਇਹ ਤੁਹਾਨੂੰ ਫਸਾ ਕੇ ਬਹਿਣਗੀਆਂ। ਫੇਰ ਤੁਸੀਂ ਕਹਿ ਰਹੇ ਹੋ ਇਹਨਾਂ ਦਾ ਰਾਜੀਨਾਮਾ ਕਰਾਓ। ਰਾਜੀਨਾਮਾ ਤੁਸੀਂ ਹੁਣ ਮੀਡੀਆ ਸਾਹਮਣੇ ਕਰਨਾ ਦੂਹਰੀ ਵਾਰੀ ਐ ਹੋਊਗਾ? ਤੁਸੀਂ ਗੱਲ ਅਗਲੇ ਦੇ ਘਰੇ ਜਾਓ ਤੁਸੀਂ। ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਜਿਹੜਾ ਭਾਈ ਸਾਹਿਬ ਸਪੀਕਰ ਆ, ਐਮਪੀ, ਐਮਐਲਏ ਆ, ਇਹਨਾਂ ਨੇ ਰੌਲੇ ਠੰਡੇ ਕਰਨੇ ਹੁੰਦੇ ਆ ਤੇ ਇਹੀ ਤਾਂ ਰੌਲੇ ਪਵਾਈ ਜਾਂਦੇ ਆ ਤੇ ਉੱਥੇ ਕੀ ਕੰਮ ਹੋ ਜਾਊਗਾ? ਹੁਣ ਆਹ ਸੁਣ ਲਓ ਇੱਕ ਬਾਬੇ ਦੀ ਗੱਲ, ਮੈਨੂੰ ਵਧੀਆ ਵੀ ਲੱਗੀ ਆ। ਉਹ ਬਾਬੇ ਦੀ ਜਿਹੜੀ ਗੱਲ ਸੁਣੋ ਜੇ ਬੜੇ ਧਿਆਨ ਨਾਲ, ਉਹ ਬਾਬੇ ਨੇ ਬਹੁਤ ਵਧੀਆ ਗੱਲ ਕੀਤੀ। ਮੈਂ ਬਾਕੀ
ਜਿਹੜੇ ਤੁਸੀਂ ਵੀਡੀਓ ਦਿੱਤੀਆਂ, ਇਹ ਹਥਿਆਰ ਤਿੱਖੇ ਕਰਦੇ ਆ ਜਾਂ ਮੰਨ ਲਓ ਪੁਲਿਸ ਵਾਲਿਆਂ ਦੇ ਇੱਟਾਂ ਰੋੜੇ ਵੱਜਦੇ ਆ, ਇਹ ਸਾਰੀਆਂ ਤੁਹਾਡੇ ਪਿੰਡ ਦੀਆਂ ਘਟਨਾਵਾਂ?
ਆਹ ਵੇਖ ਲਓ।
ਬਿਲਕੁਲ ਸਾਡੇ ਪਿੰਡ ਦੀਆਂ।
ਆਹ ਵੇਖੋ।
ਵੀ ਉਹ ਕਿਸੇ ਬੰਦੇ ਨੇ ਫਾਇਰ ਕਰਤਾ, ਉਹ ਚੀਜ਼ ਦੇਖੀ ਜਾਂਦਾ, ਪਰ ਉਹ ਕਿਸੇ ਬੰਦੇ ਨੇ ਇਹ ਚੀਜ਼ ਤੋਂ ਉੱਤੇ ਕਮੈਂਟ ਨਹੀਂ ਕੀਤਾ ਵੀ ਬੰਦਾ ਫਾਇਰ ਕਿੱਥੇ ਕਰਕੇ ਕਰ ਰਿਹਾ ਤੇ ਕਿਉਂ ਕਰ ਰਿਹਾ। ਉਹ 300 ਬੰਦਾ ਸਾਡੇ ਘਰੇ ਵੜ ਰਿਹਾ, ਅਸੀਂ ਆਪਦੇ ਘਰੇ ਖੜ ਕੇ ਫਾਇਰ ਨਹੀਂ ਕਰ ਸਕਦੇ, ਅਸੀਂ ਕਰਾਉਣਾ ਕੀ ਉਹ ਤੋਂ?
ਤੇ ਜਿਸ ਤਰ੍ਹਾਂ ਇਹ ਸਾਰੀ ਘਟਨਾ ਹੁੰਦੀ ਆ, ਉਸ ਤੋਂ ਬਾਅਦ ਜਿਹੜੀਆਂ ਯੂਨੀਅਨਾਂ ਆ ਜਾਂਦੀਆਂ ਤੁਹਾਡੇ, ਮੰਨ ਲਓ ਇੱਥੇ ਪੱਕਾ ਮੋਰਚਾ ਲੱਗ ਜਾਂਦਾ ਹੈ, ਠੀਕ ਹੈ, ਐਕਸ਼ਨ ਕਮੇਟੀਆਂ ਬਣ ਜਾਂਦੀਆਂ, 50 ਬੰਦਿਆਂ ਦੇ ਪਰਚਾ ਦਰਜ ਹੋ ਜਾਂਦਾ, 90 ਬੰਦੇ ਜਿਹੜੇ ਮੰਨ ਲਓ ਉਹ 'ਚੋਂ ਕੁਝ ਅਰੈਸਟ ਹੋ ਜਾਂਦਾ, ਫਿਰ ਛੁਡਾ ਲਏ ਜਾਂਦੇ ਆ। ਯੂਨੀਅਨਾਂ ਦਾ ਜਿਹੜਾ ਇਹਦੇ ਵਿੱਚ ਰਵੱਈਆ ਰਿਹਾ ਜਿਸ ਤਰ੍ਹਾਂ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਜਿਹੜਾ ਇਹਨਾਂ ਨੇ ਮੁੱਦਾ ਬਣਾਇਆ ਜਾਤ ਪਾਤ ਦਾ, ਉੱਥੇ ਐਸਐਚਓ ਸਾਹਿਬ ਆਏ ਆ, ਉਹਨਾਂ ਨੇ ਆ ਕੇ ਉਹਨਾਂ ਨੂੰ
ਹੁਣ ਬਾਈ ਜੀ ਤੁਸੀਂ ਇੱਥੇ ਜਾਤ ਪਾਤ ਕਹੀ ਜਾਂਦੇ ਆ, ਫਿਰ ਮੈਨੂੰ ਇੱਕ ਗੱਲ ਦੱਸੋ ਵੀ ਜਦੋਂ ਇੱਕ, ਹੁਣ ਮੈਂ ਫਿਰ ਤੋਂ ਕਹਿਣਾ, ਮੈਂ ਮਸਲਾ ਜਾਤ ਪਾਤ ਦਾ ਨਹੀਂ ਪਾਈ ਜਾਂਦਾ, ਪਰ ਜਦੋਂ ਬਾਈ ਗੱਲ ਸੁਣ ਕੇ ਆਪੇ ਇਹ ਕਹਿੰਦੇ ਨਾ ਵੀ ਜਦੋਂ ਪਤਾ ਲੱਗਦਾ ਵੀ ਆਹ ਨਵੀਂ ਗੱਲ ਨਿਕਲ ਆਈ ਆ, ਉਸ ਟਾਈਮ ਤੇ ਬੰਦੇ ਤੋਂ ਬੋਲਿਆ ਜਾਂਦਾ। ਹੁਣ ਆਪਾਂ ਕਹੀ ਜਾਂਦੇ ਵੀ ਨਹੁੰ ਮਾਸ ਦਾ ਰਿਸ਼ਤਾ, ਮੈਂ ਵੀ ਮੰਨਦਾ ਬਈ ਪਿੰਡਾਂ 'ਚ ਵਰਤਦੇ ਆ ਆਪਾਂ, ਕਿਤੇ ਇੱਕ ਪਿੰਡ ਰਾਂਦ ਪੈ ਵੀ ਜਾਂਦੀ ਹੈ, ਮੇਰੀ ਵੀ ਪਿੰਡ 'ਚ ਰਾਂਦ ਪੈ ਗਈ ਸੀ ਤਾਂ ਮੇਰੇ ਸਾਰੇ ਦੁਸ਼ਮਣ ਥੋੜ੍ਹਾ ਹੋ ਗਏ।
ਜਦੋਂ ਮੈਨੂੰ ਲੋੜ ਪੈਂਦੀ ਹੈ ਮੇਰੇ ਨਾਲ, ਮੈਂ ਇਹ ਕਹਿਣਾ, ਮੇਰੇ ਨਾਲ ਜੱਟ ਭਾਈਚਾਰਾ ਖੜ੍ਹਦਾ। ਮੈਨੂੰ ਜਿੱਥੇ ਵੀ ਲੋੜ ਪਈ, ਇਲੈਕਸ਼ਨ ਦੇ ਵਿੱਚ ਮੇਰੇ ਨਾਲ ਖੜ੍ਹੇ ਆ। ਜਿੱਥੇ ਮੈਂ ਜਾਤ ਪਾਤ ਨਹੀਂ ਪਾ ਰਿਹਾ। ਇਹ ਜਦੋਂ ਕਿਸੇ ਬੰਦੇ ਦੀ ਹੁਣ ਜਾਤ ਪਾਤ ਪਊਗੀ, ਸਿਆਪਾ ਤੇ ਇਹ ਪੈਂਦਾ ਵੀ ਹੁਣ ਪਊਗੀ। ਤੁਸੀਂ ਇੱਕ ਪਾਸੇ ਗੱਲ ਕਰੋ, ਉਹੀ ਹੁਣ ਜਿਹੜਾ ਕਹਿ ਲਓ ਮਸਲਾ ਇੱਕੇ ਪਾਸੇ ਬਣ ਗਿਆ। ਹੁਣ ਤੁਸੀਂ ਕਹਿੰਦੇ ਜਾਤ ਪਾਤ ਬਣ ਗਈ, ਵੀ ਜਾਤ ਪਾਤ ਦਾ ਮਸਲਾ ਬਣਾਇਆ ਜਾ ਰਿਹਾ। ਫਿਰ ਦੂਜੇ ਪਾਸੇ ਜਿਹੜੀਆਂ ਜੱਟ ਵੈਲਫੇਅਰ ਜਿਹੜੀਆਂ ਆਪਣੀਆਂ ਬਣੀਆਂ ਹੋਈਆਂ ਜਥੇਬੰਦੀਆਂ, ਉਹ ਉੱਥੇ ਕੀ ਲੈਣ ਗਈਆਂ? ਕਿਸਾਨ ਜਥੇਬੰਦੀਆਂ ਗਈਆਂ, ਉਹ ਸਾਂਝੀਆਂ। ਧਰਨੇ ਦੇ ਵਿੱਚ ਅੱਗੇ ਆਪਾਂ ਕਹਿੰਦੇ ਵੀ ਮਜ਼ਦੂਰ ਘੱਟ ਆਉਂਦਾ, ਤਾਂ ਬਾਈ ਜੀ ਘੱਟ ਆਉਂਦਾ ਕਿਉਂ ਆ? ਅੱਜ ਜਦੋਂ ਲੋੜ ਪਈ ਹੈ ਤੇ ਅੱਜ ਆਪਾਂ ਬੋਲੀ ਨਹੀਂ ਜਾਂਦੇ। ਅੱਜ ਆਪਾਂ ਇੱਕੋ ਗੱਲ ਕਹੀ ਜਾਂਦੇ ਵੀ ਬਾਈ ਉਹ ਹੋ ਗਿਆ, 300 ਬੰਦਾ ਗਲ ਪੈਣ ਆ ਗਿਆ, 300 ਬੰਦਾ ਧਰਨਾ, ਇਹਦਾ ਕੀ ਮਤਲਬ ਆ ਜਦੋਂ ਦਰਖਾਸਤ ਲੱਗੀ ਹੋਈ ਆ? ਤੇ ਜਦੋਂ ਫਿਰ ਪ੍ਰਧਾਨ ਮੰਤਰੀ ਨੇ ਕਹਿਤਾ ਵੀ ਆਪਣਾ ਕੰਮ ਆ ਹੋ ਗਿਆ, ਤੇ ਫਿਰ ਆਪਾਂ ਕਿਉਂ ਧਰਨੇ ਲਾਉਂਦੇ ਆ? ਜਦੋਂ ਇਹ ਹੱਕ ਲੈਣ ਦੀ ਗੱਲ ਆਊਗੀ, ਉੱਥੇ ਬਹਿਣਾ ਪੈਂਦਾ, ਖੜ੍ਹਨਾ ਪੈਂਦਾ। ਕੀ ਆਪਾਂ ਦਿੱਲੀ ਗਏ ਸੀ, ਆਪਾਂ ਗਲ ਪੈਣ ਗਏ ਸੀ ਉਹਨਾਂ ਦੇ? ਕੁਝ ਸ਼ਰਾਰਤੀ ਅਨਸਰ ਹੁੰਦੇ ਆ ਵਿੱਚ, ਉਹ ਬੰਦੇ ਸਾਰੇ ਕਰਦੇ ਆ, ਤੁਹਾਡੇ ਵਿੱਚ ਆ, ਮੇਰੇ ਵਿੱਚ ਆ, ਸਾਰਿਆਂ 'ਚ ਹੁੰਦੇ ਆ। ਪਰ ਤੁਸੀਂ ਇਹ ਗੱਲ ਦੱਸੋ ਵੀ ਜਿਹੜਾ ਉਹ ਆ ਪੱਪੂ, ਉਹ ਮੀਡੀਆ ਸਾਹਮਣੇ ਬਿਆਨ ਕਿਵੇਂ ਦਿੰਦਾ ਸੀ? MLA ਮਦਦ ਕਰਦਾ ਰਿਹਾ ਉਹਦੀ। ਉਹ ਜਿਹੜਾ ਕਹਿ ਲਓ ਮੈਂ ਅੱਜ ਗਿਆ ਸੀ ਚੰਦ ਭਾਨੋ, ਕੁਝ ਗੱਲਾਂ ਪਤਾ ਲੱਗੀਆਂ ਵੀ ਸ਼ੈਲਰ ਜਿਹੜੇ ਪੱਲੇਦਾਰੀ ਦੇ ਜਿਹੜੇ ਸੀਗੇ ਟੈਂਡਰ ਟੂੰਡਰ ਇਹਨੂੰ ਆਪ ਚੁਕਾਏ ਆ, ਉਹ MLA ਨੇ ਦਵਾਏ ਆ। ਤੇ ਤੁਸੀਂ ਇੱਕ ਪਾਸੇ MLA ਕਹੀ ਜਾਂਦਾ। ਇਹ ਬਾਈ ਜੀ ਤੁਸੀਂ ਹੁਣ ਇਹ ਜਾਤ ਪਾਤ ਖਿੜੂਗੀ। ਤੇ ਮੈਂ ਜਿਹੜੇ ਬਾਪੂ ਦੀ ਮੈਨੂੰ ਗੱਲ ਵਧੀਆ ਲੱਗੀ ਹੈ, ਮੈਂ ਉਹਦਾ ਵੀ ਨਾਂ ਤੁਹਾਨੂੰ ਦੱਸ ਦਿੰਦਾ।
ਪਿੰਡ ਮੇਰਾ ਲੰਡੇ ਆ ਜੀ। ਮੈਂ ਤਾਂ ਇਹ ਦੇਖਦਾ, ਜਿਹੜੇ ਬੰਦੇ ਦੇ ਘਰ ਤੇ
ਹੁਣ ਤੁਸੀਂ ਜਿਹੜੇ ਕਹਿੰਦੇ ਡਲੇ, ਜਿਹੜੀ ਉਹ ਕੁੜੀ ਆ, ਉਹ ਪੱਤਰਕਾਰ ਆ, ਕੀ ਨਾਂ ਉਹਦਾ, ਗਗਨ, ਉਹ ਜਿਹੜੀ ਬੀਬੀ ਨੇ ਵਿਖਾਏ ਸੀਗੇ, ਹੁਣ ਉਹ ਇੱਕ ਤਰਫਾ ਹੀ ਚੈਨਲ ਚੱਲ ਰਿਹਾ, ਪਤਾ ਲੱਗ ਜਾਂਦਾ ਇੱਥੋਂ। ਹੁਣ ਤੁਸੀਂ ਇੱਕ ਗੱਲ ਦੱਸੋ ਵੀ ਜਿਹੜੇ ਡਲੇ ਪਏ ਆ, ਡਲੇ ਜਿਹੜੇ ਇੱਕ ਪਏ ਹੁੰਦੇ ਆ, ਮੈਂ ਜੇ ਡਲਿਆਂ ਦੀ ਗੱਲ ਕਰਾਂ ਤਾਂ ਇੱਕ ਡਲੇ ਛੱਤ ਤੇ ਸਿੱਟੇ ਹੁੰਦੇ ਆ, ਤਾਂ ਡਲੇ ਜਿਹੜੇ ਸਿੱਟੇ ਆ, ਉਹ ਡਲਿਆਂ ਦੇ ਨਿਸ਼ਾਨ ਵੇਖੋ, ਜਦੋਂ ਡਲਾ ਵੱਜਦਾ ਨਾ, ਜਿਹੜੇ ਉਹ ਪਿੱਲੇ ਜਿਹੇ ਡਲੇ ਪਏ ਆ, ਤਾਂ ਜਦੋਂ ਉਹ ਡਲਾ ਥੱਲੇ ਵੱਜੂ, ਮੰਨ ਲਓ ਜਿਵੇਂ ਗੇਂਦ ਇੱਕ ਥਾਂ ਠੱਪਾ ਖਾਂਦੀ ਤੇ ਦੂਜੀ ਵਾਰ ਬੁੜਕ ਕੇ ਜਾਂਦੀ ਆ, ਉਸੇ ਤਰ੍ਹਾਂ ਉਹ ਡਲੇ ਐਂ ਸਿੱਟੇ ਪਏ ਆ ਜਿਵੇਂ ਆਪ ਸਿੱਟੇ ਹੁੰਦੇ ਆ। ਡਲੇ ਜਦੋਂ ਕਹਿੰਦੇ ਨਾ ਪਿਆਰ ਤੇ ਜੰਗ ਸਾਰਾ ਕੁਝ ਜਾਇਜ਼ ਆ, ਮੈਂ ਤੇ ਉਹਨਾਂ ਦੀ, ਜੇ ਉਹਨਾਂ ਨੇ ਡਲੇ ਚਲਾਏ ਆ, ਮੈਂ ਗਲਤੀ ਮੰਨਦਾ, ਨਿੰਦਿਆ ਕਰਦਾ ਇਹਨਾਂ ਗੱਲਾਂ ਦੀ। ਪਰ ਇੱਕ ਪਾਸੇ ਇਹ ਗੱਲ ਕਹਿਣੀ ਕਿ ਉਹ ਨਸ਼ੇੜੀ ਆ ਗਏ ਸੀ ਘਰੇ, ਪੱਤਰਕਾਰ ਜਿਹੜੇ ਗਏ ਸੀ ਉਹ ਦੱਸੀ ਜਾਂਦੇ ਆ, ਤੇ ਉਹ ਬੀਬੀਆਂ ਨੇ ਜਦੋਂ ਕਿਹਾ ਵੀ ਲਿਆਓ ਇਹ ਪਿਸਟਲ, ਵੀਡੀਓ ਇਹਨਾਂ ਦੇ ਫਾਇਰ ਕੱਢੋ, ਉਹ ਆਪ ਦੱਸੀ ਜਾਂਦੇ ਆ ਮੂੰਹ। ਤੇ ਜੇ ਆਏ ਤਾਂ ਗੱਲ ਕਰ ਲਓ। ਗੱਲ ਕਰਨ ਦਾ ਕੀ, ਉਹ ਨਾਲ ਦੱਸੀ ਜਾਂਦੇ ਵੀ ਪਹਿਲਾਂ ਚਪੇੜਾਂ ਕਿਹਨੇ ਮਾਰਿਆ, ਤੁਸੀਂ ਇਹ ਦੱਸੋ। ਬਾਈ ਜੀ, ਬਰਦਾਸ਼ਤ ਕਰਨਾ ਸਿੱਖੋ। ਜੇ ਹੁਣ ਕੋਈ ਬੰਦਾ ਗਰੀਬ ਧਰਨਾ ਲਾ ਕੇ, ਮੇਰੇ ਨਾਲ ਕੀ ਹੋਇਆ ਸੀ, ਮੇਰੇ ਵਾਲੇ ਮਸਲੇ 'ਚ ਮੈਨੂੰ ਗਲਤ ਬਣਾਤਾ ਸੀ ਵੀ ਪਿਸਟਲ ਲਾਤਾ ਸਿਰ ਨੂੰ ਜੀ, ਐਂ ਕਰਤਾ ਜੀ, ਉਹ ਕਰਤਾ।
ਇਹ ਫਿਰ ਇਹਦਾ ਮਤਲਬ ਇਹ ਵੀ ਜਦੋਂ ਗਰੀਬ ਨਾਲ ਧੱਕਾ ਹੋ ਜੇ ਤਾਂ ਹੋ ਜੇ। ਜਿਹੜੀਆਂ ਅੱਜ ਜਿਹੜੀ ਜੱਟ ਵੈਲਫੇਅਰ ਜਿਹੜੀ ਆ ਰਹੀ ਹੈ, ਚਲੋ ਹਰ ਇੱਕ ਨੂੰ ਦੁੱਖ ਹੁੰਦਾ, ਉਹ ਉਦੋਂ ਕਿਉਂ ਨਾ ਆਈਆਂ ਜਦੋਂ ਰੌਲਾ ਚੱਲ ਰਿਹਾ ਸੀ? ਅੱਜ ਆਪਾਂ ਰਾਜੀਨਾਮੇ ਦੀ ਗੱਲ ਕਰੀ ਜਾਂਦੇ ਹਾਂ ਤੇ ਉਦੋਂ ਰਾਜੀਨਾਮੇ ਦੀ ਕਿਉਂ ਨਾ ਗੱਲ ਕੀਤੀ? ਹੁਣ ਹਾਏ ਤੇ ਗਮਦੂਰ ਤੇ ਤਾਂ ਪਰਚਾ ਪੈ ਗਿਆ, ਉਹਦੀ 18 ਤਰੀਕ ਵੀ ਪੈ ਗਈ, ਉਹਨੇ ਉਹ ਵੀ ਲਾਤੀ, ਆਪਦੀ ਜ਼ਮਾਨਤ ਵੀ ਲਾਤੀ, 18 ਤਰੀਕ ਪਈ ਹੈ, ਮੈਨੂੰ ਪਤਾ ਲੱਗਿਆ। ਹੁਣ ਤੁਸੀਂ ਇੱਕ ਗੱਲ ਦੱਸੋ ਤੇ ਜਿਨ੍ਹਾਂ ਦੇ ਚੱਡੇ ਪਾੜ ਕੇ ਰੱਖ ਤੇ ਜਵਾਕਾਂ ਦੇ, ਤੁਹਾਨੂੰ ਇਹ ਤਾਂ ਪਤਾ ਨਾ ਵੀ ਜਿਹੜਾ ਬੰਦਾ ਦਿਹਾੜੀ ਦਾ ਕੰਮ ਕਰਦਾ, 400 ਰੁਪਈਏ ਦਾ ਆਪਾਂ ਲੈ ਕੇ ਆਉਂਦੇ, ਜੇ ਆਪਾਂ ਨੂੰ 500 ਦਾ ਕੰਮ ਕਰਕੇ ਦੇ ਵੀ ਆਪਾਂ ਦਿਹਾੜੀ ਤਾਂ ਲਿਆਉਂਦੇ ਆ, ਤੇ ਉਹ ਹੁਣ ਕਿੱਥੇ ਜਾਣਗੇ? ਪੁਲਿਸ ਦੀ ਮਾਰ ਖਾਧੀ ਹੋਵੇ ਨਾ ਜਿਹਨੇ, ਉਹ ਕੰਮ ਨਹੀਂ ਕਰਦਾ। ਯਾਦ ਰੱਖ ਲਓ ਗੱਲ, ਤੁਰੂਗਾ ਕਿੱਥੋਂ ਉਹ? ਉਹ ਤੁਰੂਗਾ ਕਿੱਥੋਂ? ਭਰਾਵੋ, ਇਹ ਧੱਕੇਸ਼ਾਹੀ, ਮੈਂ ਤੁਹਾਨੂੰ ਕਹਿਣਾ ਕਿ ਪਿੰਡ ਦਾ ਮਸਲਾ ਸੀ, ਪਿੰਡ 'ਚ ਰਹਿ ਜਾਂਦਾ। ਪਰ ਤੁਸੀਂ ਅੱਜ ਵੀ ਇੱਕ ਗੱਲ ਕਰੋ, ਜੇ ਕਹੋ ਵੀ ਧਰਨੇ ਲਾਈਏ, ਫਿਰ ਜੇ ਤੁਸੀਂ ਧਰਨਾ ਲਾਓਗੇ ਪੰਜਾਬ ਦੇ ਵਿੱਚ ਆਪਣਾ ਜਿਹੜਾ ਭਾਈਚਾਰਾ ਇੰਨਾ ਕੁ ਵਿਗੜ ਜੂਗਾ, ਤੁਸੀਂ ਛੱਡ ਗੱਲਾਂ ਦਿਓ। ਇਹ ਨੋਟ ਰੱਖ ਲਓ ਗੱਲ। ਜਿਹੜੀਆਂ ਇੰਡੀਆ ਦੀਆਂ ਜਥੇਬੰਦੀਆਂ ਐਸਸੀ ਸਮਾਜ ਦੀਆਂ, ਉਹ ਇੱਕ ਪਾਸੇ ਬਹਿਣਗੀਆਂ, ਤੁਸੀਂ ਇੱਕ ਪਾਸੇ ਬੈਠੋਗੇ ਤੇ ਇੰਨਾ ਕੁ ਪਾੜਾ ਪਊਗਾ ਕੱਲ੍ਹ ਨੂੰ ਜੇ ਲੱਖੇ ਸਿਧਾਣੇ ਹੋਰੀਂ ਆ, ਭਾਨੇ ਸਿੱਧੂ ਹੋਰੀਂ ਆ, ਸੁੱਖ ਜਗਰਾਉਂ ਵਰਗੇ ਵੀਰ ਆ, ਜਾਂ ਹੋਰ ਕਈ ਬੰਦੇ ਬੋਲਦੇ ਆ ਪੰਜਾਬ ਲੈਵਲ ਤੇ, ਚਾਹੇ ਉਹ <coughs> ਕਿਸੇ ਮਸਲੇ ਤੇ, ਫਿਰ ਉਹਨਾਂ ਦੀ ਮਜਬੂਰੀ ਬਣੂਗੀ ਤੁਹਾਡੇ ਨਾਲ ਬਹਿਣੀ। ਜਿਹੜੇ ਮਜ਼ਦੂਰ ਪਰਿਵਾਰ ਚੋਂ ਪੰਜਾਬ ਦੀ ਗੱਲ ਕਰਦੇ, ਉਹਨਾਂ ਦੀ ਮਜਬੂਰੀ ਬਣੂਗੀ ਉਹਨਾਂ ਨਾਲ ਬਹਿਣ ਦੀ। ਜਦੋਂ ਇਹ ਮਜਬੂਰੀ ਬਹਿ ਗਈ ਤਾਂ ਤੁਹਾਡੇ 'ਚ ਖੂਬ ਫਾਇਦਾ ਖੱਟੂਗੀ ਸਰਕਾਰ, ਚਾਹੇ ਉਹ ਕੋਈ ਵੀ ਹੋਵੇ। ਇਹ ਨੋਟ ਰੱਖੋ, ਇਹ ਐਸਾ ਯੱਬ ਕਢਾਵਾਂਗੇ ਆਪਾਂ, ਤੁਸੀਂ ਛੱਡ ਗੱਲਾਂ ਦਿਓ। ਇਹ ਗਲਤੀਆਂ ਜਦੋਂ ਅੱਜ ਚੱਲ ਮੰਨਦੇ ਇਹਨਾਂ ਨੇ ਡਲੇ ਪਾ ਮਾਰਤੇ ਆ, ਗਲਤੀ ਮੰਨੋ, ਇਹਨਾਂ ਗੋਲੀ ਮਾਰੋ ਇਹਨਾਂ ਦੇ, ਤੁਸੀਂ ਮਾਰੀ ਜਾਂਦੇ, ਚਲੋ ਸ਼ੈਰੇ ਵੱਜ ਗਏ ਉਹਨਾਂ ਦੇ, ਪਰ ਇਹ ਕੰਮ ਨਿਬੇੜਦੇ ਮਾਰ ਕੇ ਗੋਲੀ ਇਹਨਾਂ ਦੇ। ਪਰ ਜਿਹੜੇ ਬੰਦੇ ਝੋਨੇ ਦੇ ਦਿਨਾਂ ਦੇ ਵਿੱਚ ਆ ਕੇ ਮਤੇ ਪਾਉਂਦੇ ਆ ਕਿ ਜੀ ਇਹ ਮਤਾ ਪਾਤਾ, ਇੰਨੇ ਤੋਂ ਵੱਧ ਜਾਊਗਾ ਤੇ ਉਹਦਾ ਭਾਂਡਾ ਬਾਟਾ ਤਿਆਗਿਆ ਜਾਊਗਾ, ਉਹਨੂੰ ਐ ਕੀਤਾ ਜਾਊ, ਉਹਨੂੰ ਪਿੰਡੋਂ ਕੱਢਿਆ ਜਾਊ ਤੇ ਉਹਨੂੰ ਆਹ ਕੀਤਾ ਜਾਊ ਤੇ ਆਹ ਕੀਤਾ ਜਾਊ। ਇਹ ਗੱਲਾਂ ਗਲਤ ਨਹੀਂ ਗੀਆਂ। ਉਸ ਟਾਈਮ ਤੇ ਬੋਲਿਆ ਕਰੀਏ ਆਪਾਂ। ਇਹ ਬਾਈ ਜੀ ਮਸਲਾ ਨਾ ਵਧਾਓ, ਨਾ ਵਧਾਓ। ਗਮਦੂਰ ਨੇ ਤਾਂ ਮੈਨੂੰ ਪਤਾ ਲੱਗਿਆ ਕਹਿੰਦੇ 18 ਤਰੀਕ ਪਈ ਆ ਤੇ 18 ਤਰੀਕ ਤੋਂ ਬਾਅਦ ਕਹਿੰਦੇ ਉਹਦੀ ਜ਼ਮਾਨਤ ਅਪੀਲ ਲੱਗੀ ਆ। ਉਹ ਵੇਖੋ, ਉਹ ਤਾਂ ਹਾਲੇ ਪੁਲਿਸ ਦੇ ਹੱਥੀਂ ਤੱਕ ਨਹੀਂ ਆਏ, ਮੈਨੂੰ ਲੱਗਿਆ, ਸਮਝ ਨਹੀਂ ਆਈ, ਪਤਾ ਨਹੀਂ ਆਇਆ ਕਿ ਨਹੀਂ ਆਇਆ। ਤੇ ਜਿਹੜੇ ਬੰਦੇ ਆਏ ਆ ਉਹਨਾਂ ਦੀਆਂ ਫੱਟੀਆਂ ਪੋਚੀਆਂ ਪਈਆਂ। ਯਾਰ ਕਮ ਸੇ ਕਮ ਵੇਖੋ ਤਾਂ ਸਹੀ, ਉਹ ਜਿਹੜਾ ਕੀ ਮੁੰਡਾ ਗੋਰਾ ਗੋਰਾ, ਜਿਹੜਾ ਗੋਰਾ ਹੀ ਉਹਦਾ ਨਾਂ, ਜਿਹਦਾ 20 ਤਰੀਕ ਨੂੰ ਧਰਨਾ ਲੱਗਣਾ ਹੁਣ, ਜਿਹੜਾ ਉਹ ਪੁਲਿਸ ਨੇ ਕੁੱਟਿਆ, ਉੱਥੇ ਤਾਂ ਤੁਸੀਂ ਖੜੇ ਨਹੀਂ, ਕਿਉਂਕਿ ਉਹ ਮਜ਼ਦੂਰਾਂ ਦਾ ਪੁੱਤ ਆ। ਤਾਂ ਜਿੱਦੇ ਭਾਨੇ ਤੇ ਤਸ਼ੱਦਦ ਹੋਇਆ, ਹਰ ਜਾਤ ਦਾ ਬੰਦਾ ਗਿਆ, ਮੈਂ ਵੀ ਗਿਆ। ਉੱਥੋਂ ਦਾ ਮਜ਼੍ਹਬੀ ਸਿੱਖ ਸਰਪੰਚ ਸੀ, ਉਹਦੇ ਨਾਲ ਹੋਇਆ ਸੀ। ਯਾਰ, ਜਦੋਂ ਫਿਰ ਗਰੀਬ ਬੰਦਾ ਤੁਹਾਡੇ ਨਾਲ ਜਾਤ ਪਾਤ ਨਹੀਂ ਰੱਖਦਾ, ਫਿਰ ਤੁਸੀਂ ਜਾਤ ਪਾਤ ਕਿਉਂ ਰੱਖਦੇ ਆ? ਇਹ ਗੱਲ ਨੂੰ ਤਾਂ ਸਮਝੋ ਨਾ ਬਈ। ਗਲਤ ਨੂੰ ਗਲਤ ਕਹੋ, ਸਹੀ ਨੂੰ ਸਹੀ ਕਹੋ। ਅੱਜ ਆਪਾਂ ਇਹ ਕਹੀ ਜਾਂਦੇ ਆ ਜੀ ਨਸ਼ੇਲੀ ਆ ਗਏ, ਤਾਂ ਨਸ਼ੇਲੀ ਬਈ ਸਾਰੇ ਪੰਜਾਬ 'ਚ ਹੋਏ ਪਏ, ਇਹਦਾ ਮਤਲਬ ਇਹ ਥੋੜਾ। ਇਹ ਹੁਣ ਧਿਰ ਤਾਂ ਕੁਝ ਬੰਦੇ ਬਣਾ ਰਹੇ ਆ ਵੀ ਨਸ਼ੇਲੀ ਆ ਗਏ 300 ਇਕੱਠਾ ਹੋ ਕੇ। ਯਾਰ, ਬੱਚੇ ਵੀ ਨਸ਼ੇਲੀ ਹੋ ਗਏ ਜਿਹੜੇ ਸਕੂਲੇ ਪੜ੍ਹਦੇ ਸੀ, ਉਹ ਆ ਗਏ, ਮੀਡੀਆ ਲੈ ਕੇ ਆ ਗਏ, ਮੌਕਾ ਵਿਖਾਈ ਜਾਂਦੇ ਆ। ਤਾਂ ਫੇਰ ਉਹਦੇ ਵਿੱਚ ਤਾਂ ਆਪਾਂ ਨੂੰ ਬਈ ਗੋਲੀਆਂ ਕੀ ਚਪੇੜ ਮਾਰਨ ਦੀ ਕਿਸੇ ਨੂੰ ਲੋੜ ਨਹੀਂ ਪਈ, ਜਿਵੇਂ ਉਹ ਕਹਿੰਦੇ ਚਪੇੜ ਮਾਰੀ ਹੈ। ਚਲੋ ਉਹ ਤਾਂ ਆਪਾਂ ਕੋਲ ਨਹੀਂ, ਆਪਾਂ ਤਾਂ ਵੀਡੀਓ ਨਹੀਂ ਹਲੇ ਮੈਂ ਵੇਖੀ ਵੀ ਚਪੇੜ ਮਾਰੀ ਜਾਂ ਨਹੀਂ ਮਾਰੀ। ਪਰ ਤੁਸੀਂ ਇਹ ਗੱਲ ਦੱਸੋ ਵੀ ਫਿਰ ਆਪਾਂ ਭਗਵੰਤ ਮਾਨ ਦੇ ਗਲ ਪੈਣ ਜਾਂਦੇ ਹੁੰਦੇ ਆ? ਜਦੋਂ ਆਪਾਂ ਰੇਲਾਂ ਰੋਕਦੇ ਉਦੋਂ ਗਲ ਪੈਣ ਜਾਂਦੇ ਆ? ਬਾਈ ਜੀ, ਹਰ ਆਪਦੇ ਹੱਕ ਨੂੰ ਬੰਦਾ ਧਰਨਾ ਲਾਉਂਦਾ। ਜੇ ਆਪਾਂ ਪਹਿਲਾ ਨੰਬਰ ਤੁਸੀਂ ਹੁਣ ਕਹਿੰਦੇ ਆ ਵੀ ਇਹਨਾਂ ਦਾ ਗਮਦੂਰ ਦੇ ਬਾਰ ਚ ਆ ਕੇ ਖੜਨਾ ਬਣਦਾ ਹੀ ਨਹੀਂ ਸੀ, ਤੇ ਜਦੋਂ ਮਸਲਾ ਸਰਕਾਰ ਦਾ ਹੁੰਦਾ, ਕੇਂਦਰ ਦਾ ਹੁੰਦਾ, ਆਪਾਂ ਭਗਵੰਤ ਮਾਨ ਦੇ ਬਾਰ ਚ ਕਿਉਂ ਜਾ ਕੇ ਬਹਿੰਦੇ ਆ? ਇਹ ਗੱਲ ਦਾ ਜਵਾਬ ਦਿਓ, ਇਹ ਗੱਲ ਦਾ ਲੋਕ ਦੱਸਣ। ਬਾਈ ਜੀ, ਮੇਰੀ ਬੇਨਤੀ ਆ, ਮੈਂ ਕੋਈ ਜਾਤ ਪਾਤ ਨਹੀਂ ਪਾ ਰਿਹਾ, ਤੇ ਮੇਰੀ ਦੂਜੇ ਵੀਰਾਂ ਨੂੰ ਵੀ ਬੇਨਤੀ ਆ, ਤੁਸੀਂ ਇਹ ਮਸਲੇ ਨਾ ਬਣਾਓ, ਪੰਜਾਬ ਖਤਮ ਹੋਣ ਵਾਲੀ ਗੱਲ ਹੀ ਹੋ ਜਾਂਦੀ ਆ ਫਿਰ। ਤੇ ਆ ਜਿਹੜੇ ਬਾਬੇ ਦੀ ਮੈਨੂੰ ਗੱਲ ਵਧੀਆ ਲੱਗੀ ਆ, ਮੈਂ ਤੁਹਾਨੂੰ ਉਹ ਵੀ ਸੁਣਾਉਣਾ। ਯਾਰ, ਆਹ ਬਾਬੇ ਨੇ ਆਇਆ ਹੈ।
ਨਿਸ਼ਾਨਾ ਹੈ। ਅਸੀਂ ਇਹ ਚਾਹੁੰਦੇ ਹਾਂ, ਪਰਮਾਤਮਾ ਅੱਗੇ ਵੀ ਹੱਥ ਜੋੜਦੇ ਹਾਂ, ਸਰਕਾਰਾਂ ਅੱਗੇ ਵੀ ਤੇ ਹਰ ਇੱਕ ਮਨੁੱਖ ਅੱਗੇ, ਕਿ ਅਸੀਂ ਗੁਰੂਆਂ ਦੀ ਬਾਣੀ ਪੜ੍ਹਦੇ ਹਾਂ, ਉਹਦੇ ਵਿੱਚ ਲਿਖਿਆ ਕਿ ਸਾਰਿਆਂ ਦਾ
ਯਾਰ, ਆਹ ਬਾਬੇ ਨੇ ਐਡੀਆਂ ਵਧੀਆ ਗੱਲਾਂ ਕੀਤੀਆਂ। ਉਹਨੇ ਇਹ ਕਿਹਾ ਵੀ ਸਪੀਕਰ ਕੋਈ ਛੋਟੇ ਅਹੁਦੇ ਦਾ ਨਹੀਂ, ਭਗਵੰਤ ਮਾਨ ਤੋਂ ਕਹਿੰਦਾ ਵੀ ਉਸ ਤੋਂ ਬਾਅਦ ਇਹ ਅਹੁਦਾ ਹੁੰਦਾ ਇਹਦਾ। ਕਹਿੰਦਾ ਐਮਪੀ ਦਾ ਮਸਲਾ ਸੀ, ਐਮਐਲਏ ਦਾ ਮਸਲਾ ਸੀ। ਬੜੀ ਨਰਮਾਈ ਨਾਲ ਗੱਲ ਕੀਤੀ। ਹੈਗਾ ਹੁਣ ਇਹ ਵੀ ਜੱਟ ਆ, ਸਹੀ ਨੂੰ ਸਹੀ ਕਹਿਣਾ ਸਿੱਖੋ। ਬੰਦੇ ਨੇ ਗੱਲ ਕੀਤੀ ਵੀ ਨਾ ਤਾਂ ਇਹ ਤਿੰਨੇ ਜਣੇ ਉਸ ਦਲਿਤ ਪਰਿਵਾਰ ਕੋਲ ਗਏ, ਨਾ ਇਹ ਗਮਦੂਰ ਦੇ ਕੋਲ ਆਏ, ਨਾ ਇਹਨਾਂ ਨੇ ਕੋਈ ਸਲਾਹ ਕਰਨ ਦੀ ਗੱਲ ਕੀਤੀ। ਗੱਲ ਬਾਈ ਜੀ ਇਹ ਕਰਨੀ ਚਾਹੀਦੀ ਆ। ਹੁਣ ਜੇ ਇਹ ਵੀ ਕਹਿੰਦਾ ਵੀ ਨਸ਼ੇਲੀ ਆ, ਇਕੱਠੇ ਹੋ ਕੇ ਆ ਗਏ, ਤਾਂ ਬਾਈ ਜੀ ਜੇ ਤੁਸੀਂ ਜਾਤ ਦੀ ਗੱਲ ਕਰਦੇ ਆ, ਜਾਤੀ ਮਸਲਾ ਆਪੇ ਬਣ ਜਾਂਦਾ ਹੁੰਦਾ। ਜਿੰਨੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਜਿੰਨੇ ਪੁਲਿਸ ਨੇ ਬੰਦੇ ਚੱਕੇ, ਉਹ ਸਾਰੇ ਹੀ ਐਸਸੀ ਪਰਿਵਾਰ ਦੇ ਚੱਕੇ ਆ। ਜਿਹੜਾ ਕੋਈ ਉੱਥੇ ਨਹੀਂ ਵੀ ਗਿਆ ਸੀ, ਜਿਹੜਾ ਕੋਈ ਵੀਡੀਓ 'ਚ ਨਹੀਂ ਵੀ ਹੈਗਾ ਸੀ, ਉਹ ਵੀ ਚੱਕ ਲਏ ਕਈ। ਫਿਰ ਤੁਸੀਂ ਆਪ ਦੱਸੋ ਬਾਈ, ਤੁਹਾਡਾ ਮਸਲਾ ਪੁਲਿਸ ਨੇ ਉਲਝਾਇਆ, ਉਹ ਬੀਬੀ ਐਸਐਸਪੀ ਨੇ ਖਰਾਬ ਕੀਤਾ ਤੁਹਾਡਾ ਮਸਲਾ। ਤਾਂ ਮੇਰੀ ਬੇਨਤੀ ਆ ਭਰਾਵੋ, ਇਹ ਮਸਲਾ ਹੁਣ ਮੈਨੂੰ ਲੱਗਦਾ ਦੁਬਾਰਾ ਫਿਰ ਤੁਸੀਂ ਚਲਾਓਗੇ ਤਾਂ ਤੁਹਾਡੀ ਬਈ ਮਰਜ਼ੀ ਆ।
ਇਹ ਤੁਸੀਂ ਬਹਿ ਕੇ ਇੱਕ ਬੰਦਾ ਗੱਲ ਕਰ ਲੈਂਦਾ, ਪਰ ਗੱਲ ਕਰਨ ਨੂੰ ਮੈਨੂੰ ਨਹੀਂ ਲੱਗਦਾ। ਇਹ ਜਿਹੜਾ ਹੁਣ ਆਪਾਂ ਸੱਦੀ ਜਾਂਦੇ ਹਾਂ ਪੱਤਰਕਾਰਾਂ ਨੂੰ, ਬੀਬੀ ਇੱਕ ਉਹ ਗਗਨ ਕੌਰ ਸਿੱਧੂ ਆ, ਉਹ ਚੱਲ ਪਏ। ਚਲੋ ਹੱਕ ਆ ਆਪਣਾ ਯਾਰ, ਪੱਤਰਕਾਰਾਂ ਨੂੰ ਸੱਦ ਕੇ ਗੱਲ ਕਰਨ ਦਾ ਹੱਕ ਆ, ਪਰ ਜੇ ਹੁਣ ਆਪਾਂ ਕਹੀਏ ਵੀ ਇਹਨਾਂ ਦਾ ਪਰਚਾ ਰੱਦ ਹੋਵੇ ਤਾਂ ਬਾਈ ਜੀ ਗੱਲ ਇਹ ਆ ਵੀ ਗੱਲ ਤਾਂ ਨਾਲੀ ਤੋਂ ਸੀ, ਆਪਾਂ ਤਾਂ ਦੋਨਾਂ ਦੀ ਗਲਤੀ ਗਿਣਦਾ ਮੈਂ ਤਾਂ। ਗਮਦੂਰ ਆਪਦੀ ਮੁੱਛ ਟੇਢੀ ਕਰੀ ਫਿਰਦਾ, ਉਹਨੇ ਆਪਦੀ ਕਰ ਲਈ। ਫਿਰ ਗੱਲ ਤਾਂ ਇਹ ਆ ਵੀ ਜਦੋਂ ਚੱਕੀ ਚੱਲੂ, ਦੋ ਚੱਕੀਆਂ ਚੱਲਣਗੀਆਂ, ਦਾਣੇ ਪੀਸੇ ਜਾਣਗੇ। ਹੁਣ ਦੋ ਚੱਕੀਆਂ ਚੱਲ ਪਈਆਂ, ਦਾਣੇ ਪੀਸੇ ਗਏ। ਯੱਬ ਤੇ ਆ ਉਹ ਵੀ ਕੁੱਟੇ ਗਏ। ਹਲੇ ਇਹਨਾਂ ਤਾਂ ਬਈ ਕੁੱਟ ਵੀ ਨਹੀਂ ਪਈ, ਸ਼ਹਿਰੇ ਜਿਨ੍ਹਾਂ ਦੇ ਵੱਜੇ ਉਹਨਾਂ ਦੇ ਪੱਕੇ ਰਹਿ ਗਏ। ਯਾਰ ਇਹਦਾ ਮਤਲਬ ਇਹ ਨਹੀਂ ਵੀ ਜੇ ਗਰੀਬ ਬੰਦਾ ਹੱਕ ਮੰਗੇ ਤੇ ਉਹ ਜਾਤੀ ਮਸਲਾ ਹੋ ਗਿਆ। ਤੇ ਜੇ ਯਾਰ ਆਪਾਂ ਗੱਲ ਕਰੀਏ, ਜਦੋਂ ਕਿਸੇ ਦੇ ਓੜਾ ਵੀ ਨਾ ਹੋਵੇ, ਓੜਾ ਵੀ ਜ਼ਮੀਨ ਦਾ ਨਾ ਹੋਵੇ ਤੇ ਉਹ ਜੱਟ ਦਾ ਪੁੱਤ ਹੋਵੇ, ਤਾਂ ਜਦੋਂ ਉਹਦੇ ਤੇ ਕੋਈ ਅੱਤਿਆਚਾਰ ਕਰਦਾ, ਆਪਾਂ ਕਹਿੰਦੇ ਆ ਗਰੀਬ ਕਿਸਾਨ ਨਾਲ ਧੱਕਾ ਹੋ ਗਿਆ। ਉਹ ਆਪਾਂ ਉਦੋਂ ਕਹਿੰਦੇ ਨਾ ਕਿਸਾਨ ਦਾ। ਜਦੋਂ ਮਜ਼ਦੂਰ ਦੀ ਗੱਲ ਹੁੰਦੀ, ਅਗਲਾ ਕਹਿੰਦਾ ਮਜ਼ਦੂਰ ਨਾਲ ਧੱਕਾ ਹੋ ਗਿਆ। ਇਹ ਵੀ ਧੱਕਾ ਧੱਕਾ ਵੱਜਦਾ, ਅਗਲਾ ਰੱਖਦਾ ਗੱਲ ਨੂੰ। ਤੇ ਮੈਂ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ, ਭਰਾਵੋ, ਹਰ ਪਿੰਡ ਦੇ ਬੰਦੇ ਨੂੰ ਬੇਨਤੀ ਕਰਦਾ ਵੀ ਸਾਰੇ ਪਿੰਡ ਚੱਲ ਕੋਈ ਚੰਦਭਾਨ ਦੇ ਕੋਈ ਮੱਥੇ 'ਚ ਕਲੰਕ ਲੱਗਣਾ ਸੀ, ਉਹ ਲੱਗ ਗਿਆ। ਦੂਜੇ ਪਿੰਡਾਂ ਨੂੰ ਬੇਨਤੀ ਆ ਭਰਾਵੋ, ਪਿੰਡਾਂ ਦੇ ਵਿੱਚ ਕਈ ਥਾਵਾਂ ਤੇ ਚਲੋ ਹੋਊਗਾ, ਪਰ ਕਈ ਪਿੰਡਾਂ 'ਚ ਭਾਈਚਾਰਾ ਹੈਗਾ ਵੀ ਆ, ਤੇ ਆਪਾਂ ਭਾਈਚਾਰਾ ਨਾ ਖਰਾਬ ਕਰੀਏ ਬਈ। ਇਹ ਆਪਾਂ ਨੂੰ ਨਤੀਜਾ ਆਪਣੇ ਬੱਚਿਆਂ ਨੂੰ ਮਾੜਾ ਮਿਲੂਗਾ। ਤੁਸੀਂ ਵੀ ਅੱਡ ਹੋ ਜਾਓਗੇ, ਮਜ਼ਦੂਰ ਵੀ ਅੱਡ ਹੋ ਜਾਊਗਾ। ਹੁਣ ਤਾਂ ਐ ਹੋਵਾਂਗੇ ਤਾਂ ਕੋਈ ਮਾੜੀ ਮੋਟੀ ਐ ਮੁੱਕੀ ਮਾਰਾਂਗੇ ਕਿਸੇ ਦੇ, ਵਧੀਆ ਵੱਜਦੀ ਆ। ਤੇ ਜੇ ਐ ਕਰਕੇ ਉਂਗਲ ਮਾਰਾਂਗੇ ਨਾ ਬਈ, ਉਂਗਲ ਦੀ ਪੀੜ ਤੇ ਮੁੱਕੀ ਦੀ ਪੀੜ ਦਾ ਫਰਕ ਹੁੰਦਾ। ਇੱਕ ਆਹ ਉਂਗਲ ਆ, ਐ ਕਰਕੇ ਮਾਰੋਗੇ ਫਰਕ ਪਊ, ਇਹ ਐ ਕਰਕੇ ਮਾਰੋਗੇ ਫਰਕ ਪਊਗਾ। ਹੁਣ ਬਈ ਆਪਾਂ ਐ ਆ ਤੇ ਹੁਣ ਐ ਤਾਂ ਹੋਣ ਲੱਗ ਗਏ ਆ, ਤੇ ਹੁਣ ਐ ਨਾ ਕਰੀਏ ਆਪਾਂ, ਇਹ ਬੇਨਤੀ ਆ। ਬਾਕੀ ਜਿਵੇਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਰ ਲਓ ਭਰਾਵੋ, ਪਰ ਜਿਵੇਂ ਆ ਸ਼ਬਦ ਬੋਲਣੇ, ਨਸ਼ੇਲੀ ਆ, ਫਲਾਨਾ ਢਿਉਂਕਾ। ਹੁਣ ਗਮਦੂਰ ਨੂੰ ਉਹਨਾਂ ਨੇ ਗੁੰਡਾ ਦੱਸਿਆ ਤੇ ਗੁੱਸਾ ਕਰੀ ਜਾਂਦਾ ਇੱਕ ਬੰਦਾ ਵਿੱਚ। ਤੇ ਜਦੋਂ ਉਹ ਸਰਪੰਚ ਨੂੰ ਆ ਕੇ ਡਿਫਾਲਟਰ ਐਸਐਸਪੀ ਬੀਬੀ ਕਹੀ ਜਾਂਦੀ, ਉਦੋਂ ਕੋਈ ਕੁਝ ਬੋਲਿਆ ਹੀ ਨਹੀਂ। ਇਹ ਉਦੋਂ ਹੀ ਐਸਐਸਪੀ ਨੂੰ ਕਹਿੰਦੇ, ਬੀਬੀ ਜੀ ਵੀ ਜਿਹੜੇ ਬੰਦੇ ਆ ਉਦੋਂ ਦੱਸ ਦਿੰਦੇ, ਤੁਸੀਂ ਤਾਂ ਸਾਰਾ ਪਿੰਡ ਚੁਕਾ ਤਾ ਉੱਥੋਂ। ਉਸ ਟਾਈਮ ਤੇ ਜਾਤੀ ਮਸਲੇ ਦੀ ਗੱਲ ਨਹੀਂ ਕੀਤੀ। ਠੰਡੇ ਚੱਲ ਗਏ, ਸੋਚ ਸਮਝ ਕੇ ਗੱਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਕੋਈ ਇਹ ਜਾਤੀ ਗੱਲ ਨੂੰ ਆਪਾਂ ਨਾ ਲੈ ਕੇ ਚੱਲੀਏ। ਬਹੁਤ ਸਾਰੇ ਜੱਟਾਂ ਦੇ ਪੁੱਤ ਆ ਜਿਹੜੇ ਬਾਹਰ ਗਏ ਆ, ਤੇ ਉਹ ਜਿਹੜੇ ਗਰੀਬ ਬਿਨਾਂ ਇਲਾਜ ਤੋਂ ਪਏ, ਉਹ ਕਿਸੇ ਦੀ ਜਾਤ ਨਹੀਂ ਪੁੱਛਦੇ। ਜਦੋਂ ਇਲਾਜ ਕਰਾਉਂਦੇ ਆ, ਉਹ ਡਾਲਰ ਭੇਜ ਕੇ ਇਲਾਜ ਕਰਾਉਂਦੇ ਲੋਕਾਂ ਦਾ, ਉਹ ਜਾਤ ਨਹੀਂ ਪੁੱਛਦੇ। ਤੇ ਆਪਾਂ ਉਹਨਾਂ ਬੰਦਿਆਂ ਦੇ ਵੀ ਸਿਰ 'ਚ ਠਿੱਕਰਾ, ਜਿਹੜਾ ਕਹਿ ਲਓ ਵੀ ਸਵਾਹ ਦਾ ਠਿੱਕਰਾ ਫੋੜੀ ਜਾਂਦੇ ਆ, ਜਿਹੜੇ ਬੰਦੇ ਓਨੀ ਓਨੀ ਦੂਰੋਂ ਵਿਚਾਰੇ ਕਮਾਈਆਂ ਕਰਕੇ, ਟਰੱਕ ਚਲਾ ਕੇ, ਕਿਵੇਂ ਬੇਰ ਤੋੜ ਕੇ, ਆਪਦੀ ਕਮਾਈ ਚੋਂ ਦਸਵੰਧ ਕੱਢ ਕੇ ਗਰੀਬ ਲੋਕਾਂ ਦਾ ਇਲਾਜ ਕਰਾਉਂਦੇ ਆ। ਤੇ ਕਈ ਗਰੀਬ ਲੋਕ ਜਿਨ੍ਹਾਂ ਕੋਲ ਓੜਾ ਵੀ ਜ਼ਮੀਨ ਦਾ ਨਹੀਂ ਹੁੰਦਾ ਤੇ ਜਾ ਕੇ ਉਹ ਕਿਸਾਨਾਂ ਦੇ ਧਰਨੇ 'ਚ ਖੜ੍ਹਦੇ ਆ। ਇਹ ਚੀਜ਼ ਦੀ ਉਦਾਹਰਨ ਮੈਂ ਬੈਠਾ, ਮੇਰੇ ਕੋਲ ਓੜਾ ਪੈਲੀ ਦਾ ਵੀ ਨਹੀਂ, ਮੈਂ ਤਾਂ ਵੀ ਜਾਂਦਾ, ਹੋਰ ਵੀ ਲੋਕ ਜਾਂਦੇ ਆ, ਤਾਂ ਕਿ ਭਾਈਚਾਰਾ ਬਣਿਆ ਰਵੇ। ਜਦੋਂ ਆਪਾਂ ਇੱਕ ਦੂਜੇ ਦੇ ਨਾਲ ਖੜ੍ਹਦੇ ਤੇ ਆਪਾਂ ਇਹ ਪਵਾੜੇ ਨਾ ਪਾਈਏ। ਜਿਹੜੇ ਗਲਤ ਆ ਬੰਦੇ, ਉਹ ਗਲਤਾਂ ਨੂੰ ਚੱਲਣਾ ਚਾਹੀਦਾ। ਜਿੱਥੇ ਉਹਨਾਂ ਨੇ ਇੰਨੀ ਕੁੱਟ ਝੱਲ ਲਈ, ਉੱਥੇ ਵੀ ਜ਼ਮਾਨਤ ਕਰਾ ਕੇ ਫਿਰਦਾ ਰਹੂਗਾ। ਹੁਣ ਤੁਸੀਂ ਐ ਨਾ ਨਾ ਕਰੋ ਫਿਰ, ਬਾਕੀ ਤੁਹਾਡੀ ਮਰਜ਼ੀ ਆ। ਚੰਦਭਾਨ ਦਾ ਮਸਲਾ, ਚੰਦਭਾਨ ਦੇ ਜਿਹੜੇ ਲੋਕ ਆ ਫਿਰ ਵੀ ਬਹਿ ਕੇ ਉਹ ਕਰ ਲੈਣ। ਮੇਰੇ ਵਰਗੇ ਰੌਲਾ ਪਾ ਲੈਣਗੇ 2 ਸਾਲ, 3 ਸਾਲ, ਆਖਰ ਨੂੰ ਤੁਹਾਡਾ ਪਿੰਡ ਆ, ਤੁਸੀਂ ਵਰਤਣਾ, ਉੱਥੇ ਬਹਿ ਕੇ ਗੱਲ ਹੁੰਦੀ। ਜੇ ਤੁਸੀਂ ਕਹੋ ਵੀ ਹੁਣ ਭਾਈ ਉਹ ਤਾਂ ਨਸ਼ੇਲੀ ਆ, ਐਡੇ ਵੀ ਕੋਈ ਉਹ ਨਸ਼ੇਲੀ ਸਾਰੇ ਗਰੀਬ ਐ, ਨਸ਼ੇਲੀ ਨਹੀਂ ਤੁਰੇ ਫਿਰਦੇ। ਤੇ ਐਡੇ ਕੋਈ ਬਹੁਤ ਸਾਰੇ ਲੋਕ ਆ ਜਿਹੜੇ ਮੈਂ ਤੁਹਾਨੂੰ ਵਿਖਾ ਦਿੰਦਾ ਕਿ ਕਿਸਾਨਾਂ ਦੇ ਪੁੱਤ ਆ ਜਿਹੜੇ, ਜਿਨ੍ਹਾਂ ਨੇ ਪੈਲੀਆਂ ਸਾਂਭਣੀਆਂ ਸੀ, ਬੁੱਢੇ ਵਾਰੇ ਮਾਪਿਆਂ ਨੂੰ ਸਾਂਭਣਾ ਸੀ, ਅੱਜ ਬੁੱਢੇ ਵਾਰੇ ਮਾਪੇ ਉਹਨਾਂ ਨੂੰ ਸਾਂਭਦੇ ਫਿਰਦੇ ਆ। ਇਹ ਨਸ਼ੇਲੀ ਕਿਸੇ ਵੀ ਜਾਤ 'ਚ ਫਿਰਦਾ, ਸਾਰੀਆਂ ਜਾਤਾਂ 'ਚ ਹੀ ਫਿਰਦੇ ਆ। ਇਹ ਤੁਸੀਂ ਇਹ ਨਹੀਂ ਵੀ 300 ਨਸ਼ੇਲੀ ਇਕੱਠਾ ਹੋ ਕੇ ਆ ਗਿਆ। ਬਾਈ ਮੇਰੀਆਂ ਗੱਲਾਂ ਤਾਂ ਮੈਂ ਤਾਂ ਕੀਤੀਆਂ ਸੱਚ, ਜੇ ਤੁਹਾਨੂੰ ਕੌੜੀਆਂ ਲੱਗਣ ਉਹ ਭਾਈ ਲੱਗੀ ਜਾਣ। ਨਿੰਮ ਵੀ ਕੌੜੀ ਹੁੰਦੀ ਹੈ, ਗੱਲਾਂ ਗੁਣਕਾਰਾ ਗਾਂਹ ਪਤਾ ਲੱਗਣਾ ਤੁਹਾਨੂੰ। ਹੁਣ ਤੁਸੀਂ ਜੋ ਮਰਜ਼ੀ ਕਰਦੇ ਫਿਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।